ਤੁਸੀਂ ਇਹ ਗੀਤ ਸੁਣਿਆ ਹੋਣਾ ਕਿ ਤੇਰਾ ਲਾਰਾ ਵੇ ਸ਼ਰਾਬੀਆਂ ਦੇ ਗੱਪ ਵਰਗਾ। ਤੇ ਜਿੱਥੇ ਸਰਕਾਰ ਚਲਾਉਣ ਵਾਲੇ ਹੀ ਇਸ ਭਾਈਚਾਰੇ ਦੇ ਵਿੱਚੋਂ ਹੋਣ, ਤਾਂ ਉੱਥੇ ਅਕਸਰ ਜਿੰਨੇ ਵੀ ਵਾਅਦੇ ਕੀਤੇ ਹੁੰਦੇ ਆ, ਉਹ ਲਾਰੇ ਸਾਬਤ ਹੁੰਦੇ ਆ। ਕਿਸੇ ਟਾਈਮ ਜਦੋਂ ਸੱਤਾ ਦੇ ਵਿੱਚ ਨਹੀਂ ਆਏ ਸੀਗੇ ਤੇ ਮਾਨ ਸਰਕਾਰ ਵੱਲੋਂ ਸਭ ਤੋਂ ਪਹਿਲਾਂ ਜਦੋਂ ਨਵੇਂ-ਨਵੇਂ ਸੱਤਾ ਦੇ ਵਿੱਚ ਆਏ ਤੇ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਇਹ ਗੱਲ ਆਖੀ ਜਾਂਦੀ ਸੀਗੀ ਕਿ ਮੇਰਾ ਹਰਾ ਪੈਨ ਸਭ ਤੋਂ ਪਹਿਲਾਂ ਬੇਰੁਜ਼ਗਾਰਾਂ ਨੂੰ ਰੁਜ਼ਗਾਰ ਦੇਣ ਦੇ ਲਈ ਚੱਲੂਗਾ। ਪਰ ਸ਼ਾਇਦ ਉਸ ਹਰੇ ਪੈਨ ਦੇ ਵਿੱਚੋਂ ਇਸ ਟਾਈਮ ਆ ਜਿਹੜੀ ਜਾਂ ਤਾਂ ਸਿਆਹੀ ਨਿਕਲ ਗਈ, ਜਾਂ ਸਿਆਹੀ ਖਤਮ ਹੋ ਗਈ, ਜਾਂ ਫਿਰ ਹਰਾ ਪੈਨ ਆ ਜਿਹੜਾ ਕਿਤੇ ਨਾ ਕਿਤੇ ਉਹ ਦਿੱਲੀ ਕੇਜਰੀਵਾਲ ਕੋਲ ਰੱਖ ਕੇ ਆ ਜਿਹੜੇ ਉਹ ਭੁੱਲ ਗਏ। ਇਸ ਕਰਕੇ ਪੰਜਾਬ ਦੇ ਬੇਰੁਜ਼ਗਾਰਾਂ ਨੂੰ ਹਾਲ ਤੀਕ ਆ ਜਿਹੜਾ ਉਹ ਕੁਝ ਨਹੀਂ ਮਿਲਿਆਗਾ। ਮਿਲਣਾ ਤਾਂ ਉਹਨਾਂ ਨੂੰ ਕੀ ਹੈਗਾ, ਹਾਲ ਤੀਕ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਹੀ ਆ ਜਿਹੜੇ ਉਹ ਹਾਲ ਤੀਕ ਬੇਰੁਜ਼ਗਾਰਾਂ ਦੇ ਮੱਥੇ ਤੱਕ ਨਹੀਂ ਲੱਗੇਗੇ। ਤੇ ਮਾਨ ਸਾਹਿਬ ਨੂੰ ਹਾਲ ਤੀਕ ਆ ਜਿਹੜੀ ਉਹ ਦਿੱਲੀ ਵਾਲਿਆਂ ਤੋਂ ਵਿਹਲ ਨਹੀਂ ਮਿਲ ਰਹੀਗੀ, ਮਾਨ ਸਾਹਿਬ ਨੂੰ ਕੇਜਰੀਵਾਲ ਸਾਹਿਬ ਤੋਂ ਵਿਹਲ ਨਹੀਂ ਮਿਲ ਰਹੀਗੀ, ਮਾਨ ਸਾਹਿਬ ਨੂੰ ਮਨੀਸ਼ ਸਿਸੋਦੀਆ ਤੋਂ ਵਿਹਲ ਨਹੀਂ ਮਿਲ ਰਹੀਗੀ। ਮਤਲਬ ਉਹ ਉਹਨਾਂ ਵਿੱਚ ਹੀ ਵਿਅਸਤ ਹੋਏ ਪਏ ਆ ਤੇ ਪੰਜਾਬ ਦੀ ਜਨਤਾ ਜਿਹੜੀ ਆ ਉਹਨਾਂ ਦੀ ਕੋਈ ਵੀ ਖਬਰਸਾਰ ਆ ਜਿਹੜੀ ਉਹ ਨਹੀਂ ਲਈ ਜਾ ਰਹੀਗੀ। ਇਸ ਕਰਕੇ ਆ ਜਿਹੜਾ ਬੇਰੁਜ਼ਗਾਰ ਸਾਂਝਾ ਮੋਰਚਾ ਵਾਰ-ਵਾਰ ਇਹ ਫਰਿਆਦ ਲੈ ਕੇ ਜਾਂਦਾ ਕਿ ਭਾਈ ਸਾਡੀ ਗੱਲ ਸੁਣੋ। ਵਾਰ-ਵਾਰ ਉਹਨਾਂ ਦੇ ਪੁਲਿਸ ਮੌਰ ਸੇਕਦੀ ਆ, ਵਾਰ-ਵਾਰ ਲੜਕੀਆਂ ਦੀਆਂ ਚੁੰਨੀਆਂ ਲੱਥਦੀਆਂ, ਵਾਰ-ਵਾਰ ਮੁੰਡਿਆਂ ਦੀਆਂ ਪੱਗਾਂ ਲੱਥਦੀਆਂ, ਪਰ ਦੋ ਕੁ ਦਿਨ ਖਬਰ ਚੱਲਦੀ ਆ ਤੇ ਤੀਜੇ ਦਿਨ ਨੂੰ ਫੇਰ ਉਹੀ ਖਬਰਾਂ ਬੇਹੀਆਂ ਹੋ ਜਾਂਦੀਆਂ ਤੇ ਬੇਹੀ ਖਬਰ ਦੇ ਵੱਲ ਆ ਜਿਹੜਾ ਕੋਈ ਝਾਕਦਾ ਨਹੀਂਗਾ। ਤੇ ਸਰਕਾਰ ਇਸੇ ਤਰ੍ਹਾਂ ਜਿਹੜੀ ਲੁੱਟ ਖਸੁੱਟ ਨੂੰ ਆ ਜਿਹੜੀ ਉਹ ਜਾਰੀ ਰੱਖਦੀ ਹੈਗੀ ਆ, ਜਿਸ ਤਰੀਕੇ ਦੇ ਨਾਲ ਰਵਾਇਤੀ ਪਾਰਟੀਆਂ ਕਰਦੀਆਂ ਸੀਗੀਆਂ। ਪਰ ਇਹ ਰਵਾਇਤੀ ਪਾਰਟੀਆਂ ਤੋਂ ਅੱਗੇ ਚਲੇ ਗਏ ਆ। ਤੇ ਤੁਹਾਨੂੰ ਦੱਸ ਦਈਏ ਕਿ ਕਾਂਗਰਸ ਸਰਕਾਰ ਨੇ ਵੀ ਆਪਦੇ ਕਾਰਜਕਾਲਾਂ ਦੇ ਦੌਰਾਨ ਆ ਜਿਹੜਾ 3 ਸਾਲਾਂ ਦੇ ਵਿੱਚ ਦੋ ਭਰਤੀਆਂ ਦੇ ਦਿੱਤੀਆਂ ਸੀ, ਪਰ ਇਹ ਸਰਕਾਰ ਐਡੀ ਨਿਕੰਮੀ ਨਿਕਲੀ ਕਿ ਇਹ ਪਿਛਲੀਆਂ ਸਰਕਾਰਾਂ ਦੀਆਂ ਭਰਤੀਆਂ ਵੀ ਆ ਜਿਹੜੀਆਂ ਉਹ ਪੂਰ ਨਹੀਂ ਚਾੜ੍ਹ ਸਕੀਗੀ। ਪਰ ਬੇਰੁਜ਼ਗਾਰ ਸਾਂਝਾ ਮੋਰਚਾ ਲਗਾਤਾਰ ਪ੍ਰਦਰਸ਼ਨ ਕਰਦਾ ਤੇ ਹਲੇ ਪਿਛਲੇ ਦਿਨੀਂ ਹੀ ਆ ਜਿਹੜਾ ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਲੁਧਿਆਣੇ ਪਹੁੰਚ ਕੇ, ਕਿਉਂਕਿ ਬੇਰੁਜ਼ਗਾਰਾਂ ਨੂੰ ਨਾ ਤਾਂ ਇਹ ਸੀਗਾ ਕਿ ਭਾਈ ਉਹ ਸੀਐਮ ਦੀ ਕੋਠੀ ਵੱਲ ਜਾਣ ਜਾਂ ਇਸ ਤੋਂ ਇਲਾਵਾ ਜਿਹੜਾ ਸਿੱਖਿਆ ਮੰਤਰੀ ਦੀ ਕੋਠੀ ਵੱਲ ਜਾਣ, ਕਿਉਂਕਿ ਸਾਰੇ ਦੇ ਸਾਰੇ ਤਾਂ ਇੱਥੇ ਲੁਧਿਆਣੇ ਪਹੁੰਚੇ ਹੋਏ ਸੀਗੇ ਤੇ ਇਸੇ ਕਰਕੇ ਬੇਰੁਜ਼ਗਾਰ ਵੀ ਵਿਚਾਰੇ ਉੱਥੇ ਗਏ। ਪਰ ਉੱਥੇ ਖਿੱਚ ਧੂਹ ਹੋਈ, ਗ੍ਰਿਫਤਾਰੀ ਹੋਈ, ਪੁਲਿਸ ਨੇ ਧੱਕੇ ਮਾਰੇ, ਉਹਨਾਂ ਦੀ ਖੂਬ ਬੇਇੱਜ਼ਤੀ ਕੀਤੀ। ਪਰ ਇਸ ਤੋਂ ਬਾਅਦ ਆ ਜਿਹੜਾ ਉਹਨਾਂ ਨੂੰ ਇੱਕ ਲੰਡੂ ਜਿਹੀ ਚਿੱਠੀ ਆ ਜਿਹੜੀ ਉਹ ਦੇ ਦਿੱਤੀ ਗਈ। ਤੇ ਹਰ ਵਾਰ ਦੀ ਤਰ੍ਹਾਂ ਜਿਹੜਾ ਇਸ ਸਰਕਾਰ ਕੋਲ ਟਾਈਮ ਹੀ ਨਹੀਂਗਾ, ਇਹਨਾਂ ਦੇ ਮੰਤਰੀਆਂ ਕੋਲੇ ਟਾਈਮ ਹੈ ਨਹੀਂਗਾ, ਸੀਐਮ ਭਗਵੰਤ ਮਾਨ ਕੋਲੇ ਬੇਰੁਜ਼ਗਾਰਾਂ ਦੇ ਲਈ ਟਾਈਮ ਨਹੀਂ। ਇਸ ਕਰਕੇ ਅੱਜ ਫੇਰ ਆ ਜਿਹੜਾ ਮੀਟਿੰਗ ਤੋਂ ਜਵਾਬ ਦੇ ਦਿੱਤਾ ਗਿਆ। ਮੀਟਿੰਗ ਤੋਂ ਇਹ ਸਰਕਾਰ ਭੱਜ ਗਈ, ਰੁਜ਼ਗਾਰ ਤਾਂ ਕੀ ਦੇਣਾ ਸੀਗਾ, ਇਹ ਸਰਕਾਰ ਮੀਟਿੰਗ ਵੀ ਕਰਦੀ ਹੋਈ ਨਜ਼ਰ ਨਹੀਂ ਆਈਗੀ। ਜਿੱਥੇ ਪਿਛਲੇ ਸਮੇਂ ਦੇ ਦੌਰਾਨ ਭਗਵੰਤ ਮਾਨ ਇਹ ਗੱਲ ਖੁਦ ਆਖਦੇ ਹੁੰਦੇ ਸੀਗੇ ਕਿ ਭਾਈ ਜੇਕਰ ਇਸ ਤਰੀਕੇ ਦੀਆਂ ਕੋਈ ਜਿਮਨੀ ਚੋਣਾਂ ਆਉਂਦੀਆਂ, ਤਾਂ ਜੇਕਰ ਸਰਕਾਰ ਨੇ ਕੁਝ ਕੀਤਾ ਹੋਵੇ ਤਾਂ ਲੋਕਾਂ ਨੂੰ ਆ ਜਿਹੜਾ, ਤਾਂ ਪਾਰਟੀਆਂ ਨੂੰ ਆ ਜਿਹੜਾ ਜਿਮਨੀ ਚੋਣਾਂ ਦੇ ਵਿੱਚ ਪ੍ਰਚਾਰ ਕਰਨ ਦੀ ਜ਼ਰੂਰਤ ਨਹੀਂ ਪੈਣੀਗੀ। ਪਰ ਆਪਾਂ ਦੇਖਦੇ ਹੈਗੇ ਪਿਛਲੇ ਸਮੇਂ ਦੇ ਦੌਰਾਨ ਪਹਿਲਾਂ ਜਲੰਧਰ ਦੇ ਵਿੱਚ ਪੂਰੇ ਦਾ ਪੂਰਾ ਜਮਘਟਾ ਆਮ ਆਦਮੀ ਪਾਰਟੀ ਦਾ ਫਿਰਦਾ ਰਿਹਾ, ਤੇ ਹੁਣ ਸੁੱਖ ਨਾਲ ਦਿੱਲੀ ਵਾਲਿਆਂ ਨੇ ਕੁਛ ਕੁ ਉਧਰੋਂ ਵੀ ਵਿਹਲੇ ਕਰਤੇ ਆ ਕੇਜਰੀਵਾਲ ਵਰਗੇ, ਉਹ ਵੀ ਇੱਥੇ ਆ ਕੇ ਆ ਜਿਹੜਾ ਲੁਧਿਆਣੇ ਦੇ ਵਿੱਚ ਪ੍ਰਚਾਰ ਕਰਦੇ ਫਿਰਦੇ ਆ। ਮਤਲਬ ਆਪਦੀਆਂ ਗੱਲਾਂ ਦੇ ਆਪ ਹੀ ਆ ਜਿਹੜਾ ਇਹਨਾਂ ਦੇ ਉਲਟ ਪਈ ਜਾਂਦੀਆਂ। ਜੇਕਰ ਇਹਨਾਂ ਨੇ ਵੀ ਕੁਛ ਕੀਤਾ ਹੁੰਦਾ ਤੇ ਇੰਨੀ ਵੱਡੀ ਪੱਧਰ ਦੇ ਉੱਤੇ ਸਾਰਾ ਇਹਨਾਂ ਦਾ ਜੋ ਲਾਣਾ ਹੈਗਾ ਆਮ ਆਦਮੀ ਪਾਰਟੀ ਦਾ, ਉਹ ਲਾਣਾ ਜਿਹੜਾ ਉਹ ਲੁਧਿਆਣੇ ਨਾ ਪਹੁੰਚਦਾ। ਪਰ ਹੁਣ ਵਾਰ-ਵਾਰ ਮਿੰਨਤਾਂ ਕਰਨੀਆਂ ਪੈ ਰਹੀਆਂ ਕਿ ਸਾਨੂੰ ਵੋਟ ਪਾਓ। ਸ਼ਾਇਦ ਹੋ ਸਕਦਾ ਕਿਉਂਕਿ ਜਿਨ੍ਹਾਂ ਦੀ ਸੱਤਾ ਹੋਵੇ, ਅਕਸਰ ਆਮ ਤੌਰ ਦੇ ਉੱਤੇ ਉਸ ਜੋ ਇਹ ਚੋਣਾਂ ਹੁੰਦੀਆਂ, ਜਿਮਨੀ ਚੋਣਾਂ, ਉਹਨਾਂ ਦੇ ਵਿੱਚ ਅਕਸਰ ਇਹਨਾਂ ਦੀ ਜਿੱਤ ਹੋ ਜਾਂਦੀ ਆ। ਪਰ ਇਸ ਵਾਰ ਥੋੜ੍ਹਾ ਜਿਹਾ ਮੁਸ਼ਕਲ ਲੱਗ ਰਿਹਾ, ਸ਼ਾਇਦ ਸਮੀਕਰਨ ਬਦਲੇ ਵੀ। ਪਰ ਗੱਲ ਇਹ ਹੈਗੀ ਆ ਕਿ ਸਮੀਕਰਨਾਂ ਬਦਲਦੀਆਂ ਚਾਹੇ ਨਹੀਂ ਬਦਲਦੀਆਂ ਗਾ, ਪਰ 3 ਸਾਲਾਂ ਤੋਂ ਜਿਹੜੇ ਬੇਰੁਜ਼ਗਾਰ ਛਿੱਤਰ ਖਾ ਰਹੇ ਆ, ਲੱਥਾ ਪਰੇਡ ਕਰਾ ਰਹੇ ਹੈਗੇ ਆ, ਹਾਲ ਤੀਕ ਉਹਨਾਂ ਦੇ ਪੱਲੇ ਆ ਜਿਹੜੀ ਮਾਨ ਸਾਹਿਬ ਨੇ ਮੀਟਿੰਗ ਵੀ ਨਹੀਂ ਪਾਈ ਗਈ, ਹੋਰ ਤਾਂ ਕੀ ਹੈਗਾ। ਸੋ ਇੰਨੀ ਗੱਲਬਾਤ, ਮੈਂ ਬਲਰਾਜ ਮੌੜ, ਤੁਹਾਡਾ ਬਹੁਤ ਬਹੁਤ ਧੰਨਵਾਦ।